ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ ਟ੍ਰੈਜਰਰ ਜਿਮ ਚਾਮਰਸ ਆਪਣਾ ਤੀਜਾ ਬਜਟ ਕੰਟਰੀ ਦੇ ਮੂਹਰੇ ਰੱਖ ਕੇ ਹਟੇ ਨੇ ਤੇ ਮਾਈਗ੍ਰੇਸ਼ਨ ਦੇ ਲਈ ਬਜਟ ਬਹੁਤ ਇੰਪੋਰਟੈਂਟ ਹੁੰਦਾ ਕਿਉਂਕਿ ਸਾਰੀ ਪਲੈਨਿੰਗ ਬਜਟ 'ਚ ਹੀ ਹੁੰਦੀ ਹੈ। ਅੱਜ ਦਾ ਬਜਟ ਕਿਵੇਂ ਸੀਗਾ? ਇਸ ਵੇਲੇ ਆਸਟ੍ਰੇਲੀਆ 'ਚ ਕੋਈ ਬਹੁਤੀਆਂ ਚੰਗੀਆਂ ਖਬਰਾਂ ਮਾਈਗ੍ਰੇਸ਼ਨ ਨੂੰ ਲੈ ਕੇ ਨਹੀਂ ਆ ਰਹੀਆਂ, ਪਰ ਡਿਪੈਂਡ ਕਰਦਾ ਕਿ ਤੁਹਾਡੀ ਸਿਚੁਏਸ਼ਨ ਕੀ ਹੈ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ। ਜੇ ਆਪਾਂ ਪਰਮਨੈਂਟ ਮਾਈਗ੍ਰੇਸ਼ਨ, ਸਕਿਲਡ ਮਾਈਗ੍ਰੇਸ਼ਨ ਦੇ ਵੱਲੋਂ ਗੱਲ ਕਰੀਏ, ਮੈਨੂੰ ਲੱਗਦਾ ਕਿ ਬਜਟ ਠੀਕ ਹੈ, ਵਧੀਆ ਹੈ, ਕੋਈ ਇਹਦੇ ਵਿੱਚ ਬਾਹਲੀ ਮਾੜੀ ਗੱਲ ਨਹੀਂ ਹੈ। ਪਰ ਜੇ ਤੁਸੀਂ ਸਟੂਡੈਂਟ ਵੀਜ਼ਾ ਤੇ ਹੈਗੇ ਹੋ ਜਾਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਫਿਰ ਤੁਹਾਡੇ ਲਈ ਸ਼ਾਇਦ ਇਹ ਕੋਈ ਬਹੁਤਾ ਚੰਗਾ ਬਜਟ ਨਹੀਂ ਸੀ, ਕਿਉਂਕਿ ਤੁਹਾਨੂੰ ਪਤਾ ਪੋਲੀਟੀਕਲ ਡਿਸਕੋਰਸ ਇਸ ਵੇਲੇ ਕਿੱਦਾਂ ਦਾ ਹੈ। ਸਟੂਡੈਂਟ ਵੀਜ਼ਾ ਤੇ ਕੈਪ ਲਾਤੀ ਹੈ, ਯੂਨੀਵਰਸਿਟੀਜ਼ ਦੇ ਉੱਤੇ ਇੱਕ ਸੌਫਟ ਕੈਪ ਹੈ, ਡਿਪਾਰਟਮੈਂਟ ਡਿਸਾਈਡ ਕਰੇਗਾ, ਗਵਰਨਮੈਂਟ ਡਿਸਾਈਡ ਕਰੇਗੀ ਕਿ ਕਿੰਨੇ ਬੰਦੇ ਇੱਥੇ ਆ ਸਕਦੇ ਆ। ਪਰ ਚੰਗੀਆਂ ਗੱਲਾਂ ਕੀ ਨੇ, ਮਾੜੀਆਂ ਗੱਲਾਂ ਕੀ ਨੇ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਸਨੈਪਸ਼ਾਟ ਦਿੰਦਾ। ਮੋਟੀ ਮੋਟੀ ਜਿਹੀ ਗੱਲ ਕੀ ਆ, ਇੰਡੀਅਨਸ ਲਈ ਖਾਸ ਕਰਕੇ ਇਹਦੇ ਵਿੱਚ ਵਧੀਆ ਖਬਰ ਹੈ, ਉਹ ਮੈਂ ਬਾਅਦ 'ਚ ਤੁਹਾਨੂੰ ਦੱਸਦਾ ਕੀ ਹੈ। ਜਿਹੜਾ ATO ਦਾ ਡਾਟਾ ਮੈਚਿੰਗ ਹੈਗੀ ਆ, ਉਹਦੇ ਲਈ 1.9 ਮਿਲੀਅਨ ਡਾਲਰ ਰੱਖੇ ਹੋਏ ਆ ATO ਤੇ ਹੋਮ ਅਫੇਅਰਸ ਦੇ ਡਾਟਾ ਮੈਚਿੰਗ ਦੇ ਲਈ, ਤਾਂ ਕਿ ਹੋਮ ਅਫੇਅਰਸ ਡਿਪਾਰਟਮੈਂਟ ਨੂੰ ਪਤਾ ਲੱਗ ਸਕੇ ਕਿ ਕਿੰਨਾ ਕੰਮ ਹੋ ਰਿਹਾ ਹੈ, ਕਿੰਨੀ ਅਰਨਿੰਗ ਹੋ ਰਹੀ ਹੈ। ਆਪਾਂ ਦੇਖਿਆ ਕਿ ਇਹਦਾ ਯੂਜ਼ ਕੁਝ ਸਟੂਡੈਂਟ ਵੀਜ਼ਾ ਕੈਂਸਲੇਸ਼ਨ ਦੇ ਵਿੱਚ ਵੀ ਹੋ ਸਕਦਾ ਹੈ, ਲਹਿਦਾ ਲਹਿਦਾ ਦੇ ਪਰਪਸ ਹੋ ਸਕਦੇ ਨੇ। ਉੱਥੇ ਇਹਨਾਂ ਨੇ ਲਿਖਿਆ ਹੋਇਆ ਕਿ migrant workers and abuse of Australia's labour market and migration system। ਤੇ ਹੁਣ ਇਹ ਸਬਜੈਕਟ ਟੂ ਡਿਬੇਟ ਹੈ ਕਿ ਇਹ ਕੀ, ਇਹਦਾ ਪਰਪਸ ਕੀ ਹੈ। ਇਸ ਤੋਂ ਇਲਾਵਾ ਜਿਹੜਾ ਗਲੋਬਲ ਟੈਲੈਂਟ ਵੀਜ਼ਾ ਹੈ, ਉਹ ਬੰਦ ਕਰਕੇ, ਇਸ ਸਾਲ ਦੇ ਐਂਡ ਤੱਕ ਬੰਦ ਕਰਕੇ ਉਹਦੀ ਥਾਂ ਤੇ ਇੱਕ ਨਵਾਂ ਨੈਸ਼ਨਲ ਇਨੋਵੇਸ਼ਨ ਵੀਜ਼ਾ ਆ ਰਿਹਾ ਹੈ। ਇਹ ਵੀਜ਼ਾ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੀਆਂ ਸਕਿੱਲਸ ਬਹੁਤ ਹੀ ਐਕਸੈਪਸ਼ਨਲ ਨੇ। ਉਸ ਤੋਂ ਇਲਾਵਾ ਜਿਹੜੇ ਬਿਜ਼ਨਸ ਵੀਜ਼ਾ ਹੁੰਦੇ ਨੇ, ਜਿਨ੍ਹਾਂ ਦੀ ਆਪਾਂ ਨੂੰ ਪਤਾ ਕਿ business innovation visas, investment visas, ਜਿਹਦੇ ਵਿੱਚ ਮਿਲੀਅਨਸ ਆਫ ਡਾਲਰਸ ਚਾਹੀਦੇ ਨੇ ਜਾਂ ਟਰਨਓਵਰ ਤੁਹਾਡੀ ਬਹੁਤ ਜ਼ਿਆਦਾ ਚਾਹੀਦੀ ਆ, ਉਹ ਵੀਜ਼ਾਸ ਬਿਲਕੁਲ ਬੰਦ ਹੋ ਰਹੇ ਨੇ। ਇਹ ਸਾਨੂੰ ਪਹਿਲਾਂ ਵੀ ਉਮੀਦ ਸੀ, there is no surprise here। ਉਹ ਤੋਂ ਇਲਾਵਾ ਚੰਗੀ ਖਬਰ ਕਿਹੜੀ ਆ ਹੁਣ? 482 ਵੀਜ਼ਾ ਜਿਹੜੇ ਕੋਈ ਆਸਟ੍ਰੇਲੀਆ ਦੇ ਵਿੱਚ ਕੋਈ ਟ੍ਰੇਡ ਪੜ੍ਹਦੇ ਨੇ, ਕੁਕਰੀ ਪੜ੍ਹਦੇ ਆ, ਕਾਰਪੈਂਟਰੀ ਪੜ੍ਹਦੇ ਆ, ਮੋਟਰ ਮਕੈਨਿਕ ਕਰਦੇ ਨੇ ਜਾਂ ਕੋਈ ਪ੍ਰੋਫੈਸ਼ਨਲ ਆਕੂਪੇਸ਼ਨਸ ਵੀ ਨੇ, ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਵੀ ਜੇ ਹੈਗਾ, ਉਹਦੀ ਤੁਸੀਂ ਹੁਣ 482 ਦੀ ਐਪਲੀਕੇਸ਼ਨ ਪਾਣੀ ਸ਼ੁਰੂ ਕਰ ਸਕਦੇ ਹੋ। ਇਸ ਸਾਲ ਦੇ ਨਵੰਬਰ ਮਹੀਨੇ ਤੋਂ ਇਹਨਾਂ ਨੇ ਸ਼ੁਰੂ ਕਰ ਦੇਣਾ। ਲਿਖਿਆ ਹੋਇਆ, "The government will also reduce the work experience required for temporary skill shortage subclass 482 visa from 2 years to 1 year for all applicants from 23rd November 2024 onwards." ਇਹ ਵਧੀਆ ਖਬਰ ਹੈ। ਕਰੰਟਲੀ ਲੋਕਾਂ ਦੇ ਕੋਲ 2 ਸਾਲ ਦਾ ਐਕਸਪੀਰੀਅੰਸ ਨਹੀਂ ਹੁੰਦਾ, ਤਾਂ ਇਸ ਕਰਕੇ ਉਹਨਾਂ ਨੂੰ 407 ਜਾਂ ਦੁਬਾਰਾ ਸਟੂਡੈਂਟ ਵੀਜ਼ਾ ਪਾਉਣਾ ਪੈਂਦਾ ਹੈ। ਉਹ ਹੁਣ ਜੇ ਤੁਸੀਂ ਜੌਬ ਰੈਡੀ ਕਰ ਲਿਆ, ਤੁਹਾਡਾ ਉਹ ਰਿਕੁਆਇਰਮੈਂਟ ਪੂਰੀ ਹੋ ਜਾਏਗੀ, ਜਾਂ ਨਹੀਂ ਵੀ ਕੀਤਾ ਤਾਂ ਵੀ ਜੇ ਇੱਥੇ ਪੜ੍ਹਾਈ ਕੀਤੀ ਹੋਈ ਉਹ ਪੂਰੀ ਹੋ ਜਾਏਗੀ। ਉਸ ਤੋਂ ਇਲਾਵਾ ਇੰਡੀਅਨਸ ਦੇ ਲਈ ਖਾਸ ਕਰਕੇ ਜਿਹੜੀ ਚੰਗੀ ਖਬਰ ਹੈ, ਮੇਟਸ ਅਗਰੀਮੈਂਟ ਇੱਕ ਆਸਟ੍ਰੇਲੀਆ ਤੇ ਇੰਡੀਆ ਦਾ ਹੋਇਆ ਹੈ, ਜਿਹਦੇ ਤਹਿਤ 3000 Indian graduates and early career professionals ਨੂੰ ਆਸਟ੍ਰੇਲੀਆ ਆਉਣ ਦਾ ਮੌਕਾ ਮਿਲੂਗਾ। ਇਹਦੀ ਥੋੜ੍ਹੀ ਜਿਹੀ, ਇਹਦੇ ਬਾਰੇ ਪਹਿਲਾਂ ਵੀ ਗੱਲ ਹੋ ਚੁੱਕੀ ਹੈ, ਇਹਦੀ ਰੂਪਰੇਖਾ ਹੁਣ ਥੋੜ੍ਹੀ ਜਿਹੀ ਕਲੀਅਰ ਹੋਈ ਹੈ। ਕਹਿੰਦੇ ਇੱਕ ਬੈਲਟ ਹੋਊਗਾ, ਕਿਉਂਕਿ ਇੰਡੀਆ ਦੀ ਪੋਪੂਲੇਸ਼ਨ ਕਿੰਨੀ ਹੈ, ਉਸ ਹਿਸਾਬ ਨਾਲ ਐਪਲੀਕੈਂਟਸ ਵੀ ਓਨੇ ਜ਼ਿਆਦਾ ਹੋਣਗੇ।
$25 ਫੀਸ ਹੋਏਗੀ ਬੈਲਟ ਪਾਉਣ ਦੇ ਲਈ ਤੇ ਜਿਹੜੇ ਲੋਕ ਅਪਲਾਈ ਕਰ ਸਕਣਗੇ, ਉਹਨਾਂ ਨੂੰ $365 ਜਿਹੜੇ ਹੈਗੇ ਉਹ ਪੇ ਕਰਨੇ ਪੈਣੇ ਆ। ਤੇ ਇਹ ਕਹਿ ਰਹੇ ਨੇ ਕਿ 1 ਨਵੰਬਰ 2024 ਤੋਂ ਸ਼ੁਰੂ ਹੋ ਜਾਏਗਾ ਮੋਬਿਲਿਟੀ ਪਾਥਵੇ ਜਿਹੜਾ ਹੈਗਾ। ਉਸ ਤੋਂ ਇਲਾਵਾ ਜਿਹੜੇ 600 ਵੀਜ਼ਾ ਦਾ ਇੱਕ ਸਟਰੀਮ ਹੁੰਦੀ ਹੈ, ਬਿਜ਼ਨਸ ਵਿਜ਼ਿਟਰ ਵੀਜ਼ਾ, ਕਰੰਟਲੀ ਉਹ 3 ਸਾਲ ਦਾ ਮਿਲਦਾ ਇੰਡੀਅਨਸ ਨੂੰ, ਉਹ 5 ਸਾਲ ਦਾ ਦੇ ਦੇਣਗੇ। ਪਰ ਇਹਦਾ ਮਤਲਬ ਇਹ ਨਹੀਂ ਕਿ 5 ਸਾਲ ਲਗਾਤਾਰ ਰਹਿ ਸਕਦੇ ਹੋ ਵਿਜ਼ਿਟਰ ਵੀਜ਼ੇ ਤੇ ਆਸਟ੍ਰੇਲੀਆ 'ਚ। 5 ਸਾਲ ਰਹਿ ਕੇ ਕਰਨਾ ਵੀ ਕੀ ਹੈ? ਐਂਟਰੀ ਉਨੀ ਕੁ ਹੋਏਗੀ, 3 ਕੁ ਮਹੀਨੇ ਦੀ, ਪਰ ਇਹ ਹੈ ਕਿ ਬਾਰ-ਬਾਰ ਤੁਹਾਨੂੰ ਵੀਜ਼ਾ ਅਪਲਾਈ ਕਰਨ ਦੀ ਲੋੜ ਨਹੀਂ ਹੈਗੀ। ਓਵਰਆਲ ਇਹ ਜਿਹੜਾ ਪਲੈਨਿੰਗ ਜਿਹੜਾ ਲੈਵਲ ਹੁੰਦਾ ਹੈ ਪ੍ਰੋਗਰਾਮ ਦਾ, ਮਾਈਗ੍ਰੇਸ਼ਨ ਪ੍ਰੋਗਰਾਮ ਦਾ, ਉਹ ਵੀ ਬਜਟ 'ਚ ਡਿਸਾਈਡ ਹੁੰਦਾ ਹੈ। ਐਤਕੀ ਮੈਂ ਕਿਉਂ ਕਿਹਾ ਸੀਗਾ ਕਿ ਪਹਿਲਾਂ ਕਿ ਇਹ ਸਾਲ ਕੋਈ ਬਹੁਤਾ ਮਾੜਾ ਨਹੀਂ ਹੈਗਾ ਪਰਮਨੈਂਟ ਐਪਲੀਕੈਂਟਸ ਲਈ ਜਾਂ ਸਕਿਲਡ ਐਪਲੀਕੈਂਟਸ ਲਈ, ਕਿਉਂਕਿ ਜਿਹੜਾ ਲੈਵਲ ਰੱਖਿਆ ਹੋਇਆ ਉਹ 1,85,000 ਰੱਖਿਆ ਹੋਇਆ। ਜੇ ਆਪਾਂ ਕਰੰਟ ਸਾਲ ਦੀ ਗੱਲ ਕਰੀਏ ਤਾਂ ਪਹਿਲੇ ਸਾਲ ਦੀ ਗੱਲ ਕਰੀਏ, ਉਦੋਂ 1,90,000 ਤੇ 1,95,000 ਸੀਗਾ। ਕੋਈ ਬਹੁਤੀ ਕਮੀ ਨਹੀਂ ਕੀਤੀ ਗਈ। ਇਹਦੇ ਵਿੱਚ ਲਿਖਿਆ ਹੋਇਆ ਕਿ 70% ਜਿਹੜੇ ਵੀਜ਼ੇ ਹੈਗੇ ਆ, 1,32,200, ਉਹ ਸਕਿਲਡ ਸਟਰੀਮ ਨੂੰ ਦੇਣੇ ਆ। ਜਿਹੜਾ ਪਲੈਨਿੰਗ ਲੈਵਲ ਹੁੰਦਾ, ਇਹਦੇ ਵਿੱਚ ਫੈਮਿਲੀ ਵੀਜ਼ਾਸ ਹੁੰਦੇ ਨੇ, ਚਾਈਲਡ ਵੀਜ਼ਾਸ ਹੁੰਦੇ ਨੇ, ਪੇਰੈਂਟਸ ਵੀਜ਼ਾਸ ਵੀ ਹੁੰਦੇ ਨੇ, ਅਦਰ ਫੈਮਿਲੀ ਵੀਜ਼ਾਸ ਹੁੰਦੇ ਨੇ, ਪਰ ਸਭ ਤੋਂ ਵੱਡਾ ਜਿਹੜਾ ਪਾਰਟਨਰ ਵੀਜ਼ਾਸ ਹੁੰਦੇ ਨੇ, ਪਰ ਸਭ ਤੋਂ ਵੱਡਾ ਕੰਪੋਨੈਂਟ ਜਿਹੜਾ ਉਹ ਸਕਿਲਡ ਵੀਜ਼ਾਸ ਦਾ ਹੁੰਦਾ ਹੈ। ਇਸ ਕਰਕੇ ਜਿਨ੍ਹਾਂ ਨੇ ਪਰਮਨੈਂਟ ਰੈਜ਼ੀਡੈਂਸੀ ਲੈਣੀ ਹੈ, ਜਿਨ੍ਹਾਂ ਨੇ 186 ਪਾਉਣਾ ਹੈ, 190, 491, 189, ਇਹ ਸਾਰੇ ਇਸੀ ਜਿਹੜੇ ਪ੍ਰੋਗਰਾਮ ਦੇ ਵਿੱਚ ਆਉਂਦੇ ਨੇ। ਤੇ ਇਹਦਾ ਸਾਈਜ਼ ਇਹਨਾਂ ਨੇ ਘਟਾਇਆ ਨਹੀਂ ਹੈ। ਇੱਥੋਂ ਕੀ ਪਤਾ ਲੱਗ ਰਿਹਾ ਕਿ ਗਵਰਨਮੈਂਟ ਜਿਹੜੀ ਹੈ ਉਹ ਸਕਿਲਡ ਮਾਈਗ੍ਰੈਂਟਸ ਨੂੰ ਹਜੇ ਵੀ ਚਾਹੁੰਦੀ ਹੈ, ਪਰ ਨੈਟ ਓਵਰਸੀਜ਼ ਮਾਈਗ੍ਰੇਸ਼ਨ ਘਟਾਉਣ ਨੂੰ ਜਿਹੜਾ ਜ਼ਿਆਦਾ ਵੱਡਾ ਗੰਡਾਸਾ ਘੁੰਮਿਆ, ਉਹ ਸਟੂਡੈਂਟ ਵੀਜ਼ਾ ਦੇ ਵੱਲ ਨੂੰ ਘੁੰਮਿਆ। ਤੇ ਹੁਣ ਦੇਖਦੇ ਹਾਂ ਕਿ ਆਪਾਂ ਆਲਰੇਡੀ ਦੇਖ ਰਹੇ ਹਾਂ ਕਿ ਸਟੂਡੈਂਟ ਵੀਜ਼ਾ ਟਫ ਹੋਏ ਹੋਏ ਆ, ਪਰ ਸਕਿਲਡ ਮਾਈਗ੍ਰੇਸ਼ਨ ਠੀਕ ਹੈ, ਚੰਗੀ ਚੱਲ ਰਹੀ ਹੈ। ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਨਵੀਟੇਸ਼ਨ ਰਾਊਂਡਸ ਹੋਣ, ਨਵਾਂ ਫਾਈਨੈਂਸ਼ੀਅਲ ਈਅਰ ਵਧੀਆ ਆਵੇ। ਬਾਕੀ ਇਹੀ ਬਜਟ ਤੋਂ ਹਜੇ ਤੱਕ ਪਤਾ ਲੱਗਿਆ ਜੀ। ਜਿਵੇਂ ਹੋਰ ਚੀਜ਼ਾਂ ਪਤਾ ਲੱਗਣਗੀਆਂ, ਅਸੀਂ ਡੈਫੀਨਿਟਲੀ ਤੁਹਾਡੇ ਤੱਕ ਲੈ ਕੇ ਆਵਾਂਗੇ। ਧੰਨਵਾਦ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।